ਮੇਰੀ ਹੇਅਰ ਡਰੈਸਰ ਦੀ ਦੁਕਾਨ ਆ ਜੀ। ਮੇਰੇ ਕੋਲ ਸਾਰੇ ਦੁਕਾਨ ਦੀ ਸਟੇ ਆ ਜੀ। ਜਿਹੜੇ ਸਾਡੇ ਮਾਲਕ ਆ, ਜਿਨ੍ਹਾਂ ਤੋਂ ਮੈਂ ਦੁਕਾਨਾਂ ਲਈਆਂ ਆ, ਉਹ ਜਦੋਂ ਦੀ ਸਟੇ ਲਈ ਆ, ਸਾਡੇ ਕੋਲ ਕੋਈ ਨਹੀਂ ਆਇਆ ਜੀ। ਇਹ ਲਾਗੇ ਸਾਡੇ ਡੇਰਾ ਆ ਜੀ ਦਿਵਿਆ ਜੋਤੀ ਵਾਲਿਆਂ ਦਾ, ਇਹਨਾਂ ਦੇ ਆ ਕੋਈ ਕਰਤਾ ਤਰਤਾ ਜੀ, ਉਹ ਮੈਨੂੰ ਧਮਕੀਆਂ ਦਿੰਦੇ ਆ ਜੀ। ਡੇਢ ਮਹੀਨਾ ਪਹਿਲਾਂ ਵੀ ਮੇਰੇ ਕੋਲ ਆਏ ਸੀਗੇ, ਮੈਨੂੰ ਕਹਿੰਦੇ ਇਹ ਪੰਜ ਲੱਖ ਰੁਪਈਆ ਲਿਆ ਆ ਦੁਕਾਨਾਂ ਖਾਲੀ ਕਰਾਉਣ ਦਾ, ਦੁਕਾਨਾਂ ਖਾਲਾ- ਖਾਲੀ ਕਰ ਦੇ ਤੂੰ, ਜਿਹੜਾ ਪੰਜ ਸੱਤ ਹਜ਼ਾਰ ਲੈਣਾ ਲੈ ਲੈ। ਮੈਂ ਉਹਨਾਂ ਨੂੰ ਉਦੋਂ ਵੀ ਕਿਹਾ ਸੀਗਾ ਜੀ ਵੀ ਮੈਂ ਪੰਜ ਸੱਤ ਹਜ਼ਾਰ ਨਹੀਂ ਲੈਣਾ, ਮੈਨੂੰ ਕੋਰਟ ਖਾਲੀ ਕਰਨੇ ਨੂੰ ਕਹੂਗਾ ਤਾਂ ਮੈਂ ਕਰ ਦੂੰਗਾ। ਤੇ ਹੁਣ ਡੇਢ ਮਹੀਨੇ ਬਾਅਦ ਜੀ ਮੇਰੇ ਤੇ ਗਿਆਰਾਂ ਤਰੀਕ ਨੂੰ ਹਮਲਾ ਕਰ ਦਿੱਤਾ। ਹਮਲਾ ਕਰਨ ਦੇ ਵਿੱਚ ਪੰਦਰਾਂ ਜਣੇ ਸੀਗੇ ਜੀ, ਜਿਨ੍ਹਾਂ ਦੇ ਵਿੱਚ ਤਿੰਨ ਇਹ ਡੁਪਲੀਕੇਟ ਨਿਹੰਗ ਬਣਾ ਕੇ ਲਿਆਏ ਜੀ। ਨਿਹੰਗ ਇਦਾਂ ਧੱਕਾ ਨਹੀਂ ਕਰਦੇ ਹੈਗੇ ਕਿਸੇ ਨਾਲ ਜੀ। ਇੰਨੀ ਜੀ ਨਿਹੰਗਾਂ ਨੂੰ ਬਦਨਾਮ ਕਰਨ ਲਈ ਨਿਹੰਗਾਂ ਦਾ ਬਾਣਾ ਪਵਾ ਕੇ ਆਏ ਆ ਜੀ। ਫਿਰ ਮੇਰੀ ਕੁੱਟਮਾਰ ਕਰਨ ਤੋਂ ਬਾਅਦ ਵਿੱਚ ਨਹੀਂ ਆਪ ਹੀ ਕਿਸੇ ਦੇ ਸੱਟਾਂ ਮਾਰੀਆਂ ਜੀ, ਉਹਨੂੰ ਉੱਥੇ ਹਸਪੀਟਲ ਦਾਖਲ ਕਰਾ ਦਿੱਤਾ। ਮੈਨੂੰ ਨਹੀਂ ਪਤਾ ਉਹਦਾ ਕੀ ਬਣਿਆ ਕੀ ਨਹੀਂ ਬਣਿਆ। ਪੁਲਿਸ ਵਾਲੇ ਵੀ ਮੇਰੀ ਮਦਦ ਨਹੀਂ ਕਰ ਰਹੇ ਜੀ। ਮੈਨੂੰ ਲੱਗਦਾ ਜੀ ਮੈਨੂੰ ਆਤਮ ਹੱਤਿਆ ਕਰਨੀ ਪੈਣੀ ਆ।
ਨਿਹੰਗ ਸਿੰਘਾਂ ਨੂੰ ਜਿਹੜੇ ਲੈ ਕੇ ਬਾਣਾ ਪਾ ਕੇ ਆਏ ਆ, ਇਹ ਉਦਾਂ ਸਿਰੋਂ ਮੋਨੇ ਆ। ਇਹਨੂੰ ਇਨਸਾਫ ਨਹੀਂ ਮਿਲ ਰਿਹਾ ਜੀ। ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਕਰੀ। ਚਾਰ ਦਿਨ ਪਹਿਲੋਂ ਜਦੋਂ ਇਹ ਹਮਲਾ ਹੋਇਆ ਦੁਕਾਨ ਤੇ, ਇਹਨਾਂ ਨੇ ਕੈਮਰੇ ਵੀ ਲਵਾ ਲਏ ਆਸ- ਆਸ-ਪਾਸ ਜਿੰਨੇ ਲੱਗੇ ਸੀਗੇ। ਪੁਲਿਸ ਦਾ ਨਾਕਾ ਸਾਡੇ ਕੋਲ ਚੌਵੀ ਘੰਟੇ ਲੱਗਾ, ਇਹ ਨਾਕਾ ਵੀ ਚੱਕਿਆ ਗਿਆ ਇੱਥੋਂ। ਇਸ ਤੋਂ ਸਾਫ਼ ਪਤਾ ਲੱਗਦਾ ਕਿ ਇਹ ਪੁਲਿਸ ਦੀ ਨਾਲ ਮਿਲੀ ਭੁਗਤ ਆ। ਇਹ ਇੰਨਾ ਘਬਰਾਇਆ ਹੋਇਆ, ਇੰਨਾ ਡਰਿਆ ਹੋਇਆ ਕਿ ਮੈਨੂੰ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਮੇਰੀ ਦੁਕਾਨ ਤੇ ਫਿਰ ਹਮਲਾ ਕਰ ਸਕਦੇ। ਦੁਕਾਨ ਤੋਂ ਤਾਂ ਇਹ ਅ, ਕਮਾਈ ਕਰਕੇ, ਰੋਜੀ ਰੋਟੀ ਕਰਕੇ ਆਪਦੇ ਬੱਚੇ ਪਾਲਦਾ। ਹੁਣ ਉਦੋਂ ਦੀ ਦੁਕਾਨ ਇਹਦੀ ਬੰਦ ਪਈ ਆ। ਦੱਸੋ ਇਹ ਘਰ ਪਰਿਵਾਰ ਆਪਦਾ ਕਿੱਦਾਂ ਚਲਾਊਗਾ?
ਦੁਕਾਨ ਤੇ ਜੀ ਮੇਰੀ ਭੰਨ ਤੋੜ ਕੀਤੀ, ਮੇਰੇ ਮੋਟਰਸਾਈਕਲ ਦੀ ਭੰਨ ਤੋੜ ਕੀਤੀ ਜੀ। ਮੇਰੇ ਗੱਲੇ 'ਚ ਕੈਸ਼ ਪਿਆ ਸੀਗਾ ਬਾਰਾਂ ਹਜ਼ਾਰ ਰੁਪਈਆ, ਉਹ ਵੀ ਮੇਰਾ ਭੰਨ ਲੈ ਗਿਆ ਜੀ ਚੱਕ ਕੇ ਉਹ।
ਪਰ ਇੱਕ ਅਸਲੀ ਸਿੰਘ ਕਦੇ ਵੀ ਨਹੀਂ ਤਾਂ ਕਰ ਸਕਦਾ ਹੈਗਾ, ਕਿਉਂਕਿ ਉਹ ਬਹਿਰੂਪੀਏ ਆ, ਬਹਿਰੂਪੀਏ ਇਹ ਕੰਮ ਕਰ ਸਕਦੇ ਆ। ਅਸਲੀ ਸਿੰਘ ਕਦੇ ਨਹੀਂ ਇਹ ਕੰਮ ਕਰ ਸਕਦਾ, ਕਿਉਂਕਿ ਅਸੀਂ ਇਹਨਾਂ ਦੀ ਰੱਖਿਆ ਲਈ ਆ। ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਆ, ਉਹ ਖਬਰਦਾਰ ਰਹਿਣ।
ਗਿਆਰਾਂ ਤਰੀਕ ਦੀ ਸੀਗੀ ਉਹ ਗੱਲ ਜਿੱਦਣ ਇਹਦੇ ਸੱਟਾਂ ਵੱਜੀਆਂ, ਤੋਂ ਉਦੋਂ ਤੋਂ ਲੈ ਕੇ ਹੁਣ ਅੱਜ ਫੇਰ ਪਤਾ ਲੱਗਦਾ ਵੀ ਹੋਇਆ ਹੀ ਕੱਖ ਨਹੀਂਗਾ, ਕੋਈ ਕਾਰਵਾਈ ਨਹੀਂ ਹੋਈ ਹੈਗੀ। ਗੱਲ ਤਾਂ ਇਹੀ ਹੈ ਵੀ ਇੱਕ ਗਰੀਬ ਬੰਦੇ ਦੀ ਸੁਣਵਾਈ ਇਸ ਦੇਸ਼ ਦੇ ਵਿੱਚ ਤੁਹਾਨੂੰ ਦਿਖ ਹੀ ਰਿਹਾ ਵੀ ਕਿੱਦਾਂ ਕਦੀ ਆ।
ਪਿਛਲੇ ਪਾਸੇ ਤੁਸੀਂ ਮੇਰੇ ਵੇਖ ਰਹੇ ਹੋ ਵੀਰ ਖੜੇ ਆ, ਇਹ ਕਹਿੰਦੇ ਆ ਵੀ ਸਾਡੀ ਦੁਕਾਨ ਦੇ ਉੱਪਰ ਆ ਕੇ ਕੁਝ ਵਿਅਕਤੀਆਂ ਨੇ ਸਾਡੀ ਕੁੱਟਮਾਰ ਕੀਤੀ ਹੈ, ਸਾਡਾ ਸਮਾਨ ਭੰਨਿਆ, ਸਾਡੇ ਸੱਟਾਂ ਮਾਰੀਆਂ। ਕੀ ਕਹਾਣੀ ਹੈ, ਕੀ ਗੱਲਬਾਤ ਹੈ, ਸਾਰੀ ਪੁੱਛਦੇ ਆ। ਇਹ ਬਾਈ ਦੁਕਾਨਦਾਰ ਮਾਲਕ ਹੈ, ਕੀ ਗੱਲਬਾਤ ਹੈ ਬਾਈ ਤੋਂ ਪੁੱਛਦੇ ਆ। ਬਾਈ, ਨਾਮ ਕੀ ਹੈ ਪਹਿਲਾਂ ਤੁਹਾਡਾ?
ਮੇਰਾ ਨਾਮ ਰਮੇਸ਼ ਕੁਮਾਰ ਆ ਜੀ ਤੇ ਮੇਰੀ ਹੇਅਰ ਡਰੈਸਰ ਦੀ ਦੁਕਾਨ ਆ ਜੀ।
ਜੀ।
ਮੇਰੇ ਕੋਲ ਸਾਰੇ ਦੁਕਾਨ ਦੀ ਸਟੇ ਆ ਜੀ ਡੇਢ ਸਾਲ ਤੋਂ। ਜਿਹੜੇ ਸਾਡੇ ਮਾਲਕ ਆ, ਜ- ਜਿਨ੍ਹਾਂ ਤੋਂ ਮੈਂ ਦੁਕਾਨਾਂ ਲਈਆਂ ਆ, ਉਹ ਬਾਹਰ ਆ ਜੀ। ਉਹ ਜਦੋਂ ਦੀ ਸਟੇ ਲਈ ਆ, ਸਾਡੇ ਕੋਲ ਕੋਈ ਨਹੀਂ ਆਇਆ ਜੀ। ਇਹ ਲਾਗੇ ਸਾਡੇ ਡੇਰਾ ਆ ਜੀ ਦਿਵਿਆ ਜੋਤੀ ਵਾਲਿਆਂ ਦਾ, ਇਹਨਾਂ ਦੇ ਆ ਕੋਈ ਕਰਤਾ ਤਰਤਾ ਜੀ।
ਤਿੰਨ ਆ, ਪ੍ਰਾਪਰਟੀ ਦਾ ਉਹੀ ਕੰਮ ਕਰਦਾ ਆ ਜੀ। ਉਹ ਮੈਨੂੰ ਧਮਕੀਆਂ ਦਿੰਦੇ ਆ ਜੀ। ਡੇਢ ਮਹੀਨਾ ਪਹਿਲਾਂ ਵੀ ਮੇਰੇ ਕੋਲ ਆਏ ਸੀਗੇ, ਮੈਨੂੰ ਕਹਿੰਦੇ ਇਹ ਪੰਜ ਲੱਖ ਰੁਪਈਆ ਲਿਆ ਆ ਦੁਕਾਨਾਂ ਖਾਲੀ ਕਰਾਉਣ ਦਾ, ਦੁਕਾਨਾਂ ਖਾਲੀ ਕਰ ਦੇ ਤੂੰ, ਜਿਹੜਾ ਪੰਜ ਸੱਤ ਹਜ਼ਾਰ ਲੈਣਾ ਲੈ ਲੈ। ਮੈਂ ਉਹਨਾਂ ਨੂੰ ਉਦੋਂ ਵੀ ਕਿਹਾ ਸੀਗਾ ਜੀ ਵੀ ਮੈਂ ਪੰਜ ਸੱਤ ਹਜ਼ਾਰ ਨਹੀਂ ਲੈਣਾ, ਮੈਨੂੰ ਕੋਰਟ ਖਾਲੀ ਕਰਨੇ ਨੂੰ ਕਹੂਗਾ ਤਾਂ ਮੈਂ ਕਰ ਦੂੰਗਾ। ਤੇ ਮੈਨੂੰ ਕਹਿੰਦੇ ਸੀ ਨਹੀਂ ਕਰਾਉਣੀਆਂ ਆਉਂਦੀਆਂ ਆ। ਤੇ ਹੁਣ ਡੇਢ ਮਹੀਨੇ ਬਾਅਦ ਜੀ ਮੇਰੇ ਤੇ ਗਿਆਰਾਂ ਤਰੀਕ ਨੂੰ ਇੰਨੀ ਹਮਲਾ ਕਰ ਦਿੱਤਾ। ਹਮਲਾ ਕਰਨ ਦੇ ਵਿੱਚ ਪੰਦਰਾਂ ਜਣੇ ਸੀਗੇ ਜੀ, ਜਿਨ੍ਹਾਂ ਦੇ ਵਿੱਚ ਤਿੰਨ ਡੁਪਲੀਕੇਟ ਨਿਹੰਗ ਬਣਾ ਕੇ ਲਿਆਏ ਜੀ। ਨਿਹੰਗ ਇਦਾਂ ਧੱਕਾ ਨਹੀਂ ਕਰਦੇ ਹੈਗੇ ਕਿਸੇ ਨਾਲ। ਇੰਨੀ ਜੀ ਨਿਹੰਗਾਂ ਨੂੰ ਬਦਨਾਮ ਕਰਨ ਲਈ ਨਿਹੰਗਾਂ ਦਾ ਬਾਣਾ ਪਵਾ ਕੇ ਆਏ ਆ ਜੀ। ਫਿਰ ਮੇਰੀ ਕੁੱਟਮਾਰ ਕਰਨ ਤੋਂ ਬਾਅਦ ਵਿੱਚ ਨਹੀਂ ਆਪ ਹੀ ਕਿਸੇ ਦੇ ਸੱਟਾਂ ਮਾਰੀਆਂ ਜੀ, ਉਹਨੂੰ ਉੱਥੇ ਹਸਪੀਟਲ ਦਾਖਲ ਕਰਾ ਦਿੱਤਾ। ਮੈਨੂੰ ਨਹੀਂ ਪਤਾ ਉਹਦਾ ਕੀ ਬਣਿਆ ਕੀ ਨਹੀਂ ਬਣਿਆ। ਪੁਲਿਸ ਵਾਲੇ ਵੀ ਮੇਰੀ ਮਦਦ ਨਹੀਂ ਕਰ ਰਹੇ ਜੀ, ਮੇਰੇ ਨਾਲ ਮਤਲਬ ਕੋਈ ਸਹੀ ਨਹੀਂ ਚੱਲ ਰਿਹਾ। ਮੈਨੂੰ ਲੱਗਦਾ ਜੀ ਮੈਨੂੰ ਆਤਮ ਹੱਤਿਆ ਕਰਨੀ ਪੈਣੀ ਆ।
ਇਹ ਜਿਹੜੇ ਬੰਦੇ ਆ ਜੀ ਆਏ ਆ ਉਦਣ, ਇਹਨਾਂ ਨੇ ਡੇਰੇ ਨੂੰ ਸਮਰਪਿਤ ਆ। ਜਿਹੜੇ ਬੰਦੇ ਇਹ ਡੇਰੇ ਨੂੰ ਸਮਰਪਿਤ ਆ, ਨਿਹੰਗ ਸਿੰਘਾਂ ਨੂੰ ਜਿਹੜੇ ਲੈ ਕੇ ਬਾਣਾ ਪਾ ਕੇ ਆਏ ਆ, ਇਹ ਉਦਾਂ ਸਿਰੋਂ ਮੋਨੇ ਆ। ਸਾਡੇ ਜਿਹੜੇ ਨਿਹੰਗ ਸਿੰਘ ਆ, ਸਾਡੇ ਗੁਰੂ ਆ, ਇਹਨਾਂ ਨੂੰ ਤਾਂ ਹਿੰਦੂਆਂ ਦੇ, ਸਾਡੇ ਹਿੰਦੂਆਂ ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ, ਉਹਨਾਂ ਲਈ ਕੁਰਬਾਨੀਆਂ ਕੀਤੀਆਂ, ਸੀਸ ਕਟਾਤਾ ਆਪਣਾ ਦਿੱਲੀ ਚਾਂਦਨੀ ਚੌਂਕ ਵਿੱਚ। ਅਸੀਂ ਇਹਨਾਂ ਤੇ ਤਸ਼ੱਦਦ ਥੋੜ੍ਹੀ ਕਰਾਂਗੇ, ਠੀਕ ਹੈ ਜੀ, ਇਹਨਾਂ ਤੇ ਤਸ਼ੱਦਦ ਨਹੀਂ ਕਰਾਂਗੇ। ਸਾਡਾ ਤਾਂ ਅਸੀਂ ਤਾਂ ਇਹਦੇ ਨਾਲ ਖੜੇ ਆ। ਹੁਣ ਜਦੋਂ ਸਾਨੂੰ ਇਹ ਪਤਾ ਲੱਗਾ ਕਿ ਇਹਦੇ ਨਾਲ ਧੱਕਾ ਹੋ ਰਿਹਾ, ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ, ਅਸੀਂ ਹੁਣ ਸਾਰੀਆਂ ਸਿੱਖ ਜਥੇਬੰਦੀਆਂ ਨਾਲ ਸਾਡੀ ਗੱਲ ਹੋਈ ਆ, ਸਿੱਖ ਜਥੇਬੰਦੀਆਂ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਹੁਣ ਕੋਈ ਵੀ ਗੱਲਬਾਤ ਹੁੰਦੀ ਸਾਨੂੰ ਦੱਸੋ, ਅਸੀਂ ਆਣ ਕੇ ਤੁਹਾਡੇ ਨਾਲ ਤੁਹਾਡੀ ਪੂਰੀ ਮਦਦ ਕਰਾਂਗੇ। ਇਹਦੇ ਇਹਨੂੰ ਇਨਸਾਫ ਨਹੀਂ ਮਿਲ ਰਿਹਾ ਜੀ, ਪੁਲਿਸ ਸਾਡੀ ਕੋਈ ਸੁਣਵਾਈ ਨਹੀਂ ਕਰੀ। ਚਾਰ ਦਿਨ ਪਹਿਲੋਂ ਜਦੋਂ ਇਹ ਹਮਲਾ ਹੋਇਆ ਦੁਕਾਨ ਤੇ, ਇਹਨਾਂ ਨੇ ਕੈਮਰੇ ਵੀ ਲਵਾ ਲਏ ਆਸ-ਪਾਸ ਜਿੰਨੇ ਲੱਗੇ ਸੀਗੇ। ਪੁਲਿਸ ਦਾ ਨਾਕਾ ਸਾਡੇ ਕੋਲ ਚੌਵੀ ਘੰਟੇ ਲੱਗਾ, ਇਹ ਨਾਕਾ ਵੀ ਚੱਕਿਆ ਗਿਆ ਇੱਥੋਂ। ਤੇ ਦੱਸੋ ਜੀ, ਇੱਥੋਂ ਇੱਥੋਂ ਸਾਫ਼ ਪਤਾ ਲੱਗਦਾ ਕਿ ਇਹ ਪੁਲਿਸ ਦੀ ਨਾਲ ਮਿਲੀ ਭੁਗਤ ਆ। ਪੁਲਿਸ ਸਾਡੀ ਸੁਣਵਾਈ ਨਹੀਂ ਕਰੀ। ਇਹ ਗਰੀਬ ਆਦਮੀ ਹੈ, ਇਹਦਾ ਨਿੱਕੇ ਨਿੱਕੇ ਬੱਚੇ ਆ, ਇਹ ਤਾਂ ਆਤਮ ਹੱਤਿਆ ਕਰਨ ਲਈ ਜਾ ਰਿਹਾ ਸੀ। ਜੇ ਇਹਦੀ ਘਰ ਵਾਲੀ ਇਹਨੂੰ ਨਾ ਰੋਕਦੀ ਤੇ ਇਹ ਤਾਂ ਸਾਡੇ ਕੋਲੋਂ ਚਲਿਆ ਗਿਆ ਸੀ, ਇਹਨੇ ਤਾਂ ਆਤਮ ਹੱਤਿਆ ਕਰ ਲੈਣੀ ਸੀ।
ਅੱਛਾ ਜੀ।
ਇਹ ਇੰਨਾ ਘਬਰਾਇਆ ਹੋਇਆ, ਇੰਨਾ ਡਰਿਆ ਹੋਇਆ ਕਿ ਮੈਨੂੰ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਮੇਰੀ ਦੁਕਾਨ ਤੇ ਫਿਰ ਹਮਲਾ ਕਰ ਸਕਦੇ। ਦੁਕਾਨ ਤੋਂ ਤਾਂ ਇਹ ਕਮਾਈ ਕਰਕੇ, ਰੋਜੀ ਰੋਟੀ ਕਰਕੇ ਆਪਦੇ ਬੱਚੇ ਪਾਲਦਾ, ਹੁਣ ਉਦੋਂ ਦੀ ਦੁਕਾਨ ਇਹਦੀ ਬੰਦ ਪਈ ਆ। ਦੱਸੋ ਇਹ ਘਰ ਪਰਿਵਾਰ ਆਪਦਾ ਕਿੱਦਾਂ ਚਲਾਊਗਾ?
ਜੇਕਰ ਇਹ ਆਤਮ ਹੱਤਿਆ ਕਰ ਲੈਂਦਾ, ਉਹਦਾ ਜ਼ਿੰਮੇਵਾਰ ਕੌਣ ਹੁੰਦਾ?
ਪੁਲਿਸ ਪ੍ਰਸ਼ਾਸਨ ਹੋਊਗਾ ਜੀ, ਪੁਲਿਸ ਪ੍ਰਸ਼ਾਸਨ ਹੋਊਗਾ, ਜਾਂ ਜਿਹੜੇ ਗੁੰਡੇ ਆ ਬਦਮਾਸ਼ ਇਹਨਾਂ ਨਾਲ ਹਮਲਾ ਕੀਤਾ, ਜਿਨ੍ਹਾਂ ਦੇ ਅਸੀਂ ਬਾਈ ਨੇਮ ਤਿੰਨਾਂ ਚੌਂ ਦੇ ਨਾਂ ਜਾਣਦੇ ਆ, ਇਹ ਜ਼ਿੰਮੇਵਾਰ ਹੋਣਗੇ। ਕਿਉਂ ਜੀ?
ਜਦੋਂ ਤੁਸੀਂ ਬਾਈ ਨੇਮ ਨਾਮ ਵੀ ਜਾਣਦੇ ਆ, ਪੁਲਿਸ ਫਿਰ ਕਾਰਵਾਈ ਕਿਉਂ ਨਹੀਂ ਕਰ ਰਹੀ?
ਪਤਾ ਨਹੀਂ ਜੀ, ਸਾਨੂੰ ਸਮਝ ਨਹੀਂ ਆਉਂਦੀ ਕੀ ਗੱਲ ਕੀ ਆ। ਪੁਲਿਸ ਉਹਨਾਂ ਦੀ ਉਹਨਾਂ ਤੇ ਕਿਉਂ ਨਹੀਂ ਪੈਰਵਾਈ ਕਰ ਰਹੀ? ਕੱਲ੍ਹ ਸਾਡੀ ਕਿ ਇੱਕ ਪੱਤਰਕਾਰ ਵੀਰ ਨੇ ਐਸਐਚਓ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਜੀ ਅੱਜ ਦਾ ਦਿਨ ਦਿਓ, ਕੱਲ੍ਹ ਨੂੰ ਅਸੀਂ ਕਾਰਵਾਈ ਕਰਕੇ ਐਫ ਆਈ ਆਰ ਕਰ ਦਿਆਂਗੇ। ਪਰ ਅੱਜ ਤਾਂ ਦੇਖ ਲਓ ਸਾਰਾ ਦਿਨ ਲੰਘ ਗਿਆ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ।
ਜੇਕਰ ਕਾਰਵਾਈ ਨਹੀਂ ਹੁੰਦੀ, ਤੁਹਾਡੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਦੀ ਤੁਸੀਂ ਗੱਲ ਕਰੀ ਹੈ ਵੀ ਅਸੀਂ ਗੱਲਬਾਤ ਹੋਈ ਹੈ ਉਹਨਾਂ ਨਾਲ, ਸਾਰੀ ਸਾਡੀ ਗੱਲਬਾਤ ਹੋ ਗਈ ਹੈ, ਤੁਹਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਵੀ ਅੱਗੇ ਆ ਗਈਆਂ, ਹੁਣ ਤੁਸੀਂ ਵੀ ਆ ਗਏ ਹੋ, ਤੇ ਜੇਕਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ?
ਜੀ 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 ਅਸੀਂ ਫਿਰ ਇਹਦੇ ਨਾਲ ਖੜੇ ਆ ਜੀ, ਅਸੀਂ ਸੜਕਾਂ ਤੇ ਉਤਰਾਂਗੇ, ਰੋਡ ਜਾਮ ਕਰਾਂਗੇ, ਧਰਨਾ ਲਾ ਧਰਨੇ ਲਾਵਾਂਗੇ ਜੀ, ਅਸੀਂ ਥਾਣਾ ਜਾਮ ਕਰਾਂਗੇ। ਅਸੀਂ ਤਾਂ ਇਹਨੂੰ ਇਨਸਾਫ ਦਵਾ ਕੇ ਰਵਾਂਗੇ, ਕਿਉਂਕਿ ਸਾਡਾ ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਵਾ। ਅਸੀਂ ਇਦਾਂ ਕਿਸੇ ਦੇ ਦਿਖਾਵਾ ਸਿੰਘਾਂ ਨੂੰ ਨਿਹੰਗਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਦਾ ਮਤਲਬ ਅਸੀਂ ਪਾੜ ਨਹੀਂ ਗਏ।
ਅਸੀਂ ਨਾ ਕਦੀ ਕਿਸੇ ਦੇ ਮਗਰ ਲੱਗ ਕੇ ਪਾਟਾਂਗੇ। ਸਾਡਾ ਨੌ ਮਾਸ ਰਿਸ਼ਤਾ ਹੈ ਤੇ ਇਦਾਂ ਹੀ ਰਹੂਗਾ। ਅਸੀਂ ਇਹਨਾਂ ਦੇ ਨਾਲ ਕੱਲ ਵੀ ਖੜੇ ਸੀ, ਅੱਜ ਵੀ ਖੜੇ ਆ। ਪੂਰੀ ਸਿੱਖ ਜਥੇਬੰਦੀ ਨਾਲ ਖੜੀ ਇਹਨਾਂ ਦੇ।
ਜਿਹੜੇ ਹਿਸਾਬ ਨਾਲ ਇਹ ਕਹਿ ਰਹੇ ਆ, ਬਾਈ ਜੀ ਕਹਿ ਰਹੇ ਵੀ ਨਿਹੰਗ ਸਿੰਘ ਆਈ ਸੀ, ਕੀ ਉਹ ਓਰੀਜਨਲ ਨਿਹੰਗ ਸਿੰਘ ਸੀ ਜਾਂ ਡੁਪਲੀਕੇਟ?
ਜੀ। ਨਹੀਂ ਜੀ ਨਹੀਂ, ਸਿਰੋਂ ਮੋਨੇ ਆ ਜੀ, ਡੁਪਲੀਕੇਟ ਸਿਰਫ ਇੱਕ ਸਾਡੇ ਨਿਹੰਗ ਸਿੰਘਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ।
ਮੋਨੇ ਮੋਨੇ
ਸਾਡੇ ਨਿਹੰਗ ਸਿੰਘ ਇਦਾਂ ਆਣ ਕੇ ਕਦੀ ਵੀ ਕਿਸੇ ਤੇ ਧੱਕਾ ਨਹੀਂ ਕਰਦੇ। ਸਾਡੇ ਤਾਂ ਨਿਹੰਗ ਸਿੰਘ ਗਊ ਗਰੀਬ ਦੀ ਰੱਖਿਆ ਕਰਦੇ ਆ, ਉਹ ਤਾਂ ਹਿੰਦੂਆਂ ਦੇ ਨਾਲ ਹਰ ਵਕਤ ਖੜੇ ਆ। ਨੌ ਮਾਸ ਦਾ ਸਾਡਾ ਰਿਸ਼ਤਾ ਜੀ, ਇਹਨਾਂ ਦੇ ਇਹਨਾਂ ਲੋਕਾਂ ਦੀ ਅਸੀਂ ਮਦਦ ਕਰਨ ਨੂੰ ਆ, ਅਸੀਂ ਨਾ ਕਿ ਇਹਨਾਂ ਤੇ ਤਸ਼ੱਦਦ ਕਰਨ ਨੂੰ ਆ। ਸਾਡੇ ਨਿਹੰਗ ਸਿੰਘ ਕਦੀ ਕਿਸੇ ਨਾਲ ਧੱਕਾ ਨਹੀਂ ਕਰਦੇ। ਇਹ ਬਦਨਾਮ ਕੀਤਾ ਗਿਆ ਸਾਡੇ ਨਿਹੰਗ ਸਿੰਘਾਂ ਨੂੰ।
ਜਦੋਂ ਤੁਸੀਂ ਤੁਹਾਡੇ ਸੱਟ ਵੱਜਦੀ ਹੈ, ਤੁਸੀਂ ਦਾਖਲ ਹੁੰਦੇ ਹੋ ਜਾ ਕੇ, ਐਲਆਰਐਮ ਕੱਟ ਕੇ ਥਾਣੇ ਭੇਜੀ ਜਾਂਦੀ ਹੈ, ਉਹ ਭੇਜੀ ਗਈ ਸੀ ਡਾਕਟਰ ਸਾਹਿਬ ਵੱਲੋਂ?
ਇਹ ਭੇਜੀ ਗਈ ਸੀਗੀ ਜੀ, ਪਰ ਕੋਈ ਕਾਰਵਾਈ ਨਹੀਂ ਹੋਈ ਹੈਗੀ ਜੀ।
ਹੂੰ ਹੂੰ
ਪਰ ਮੈਨੂੰ ਲੱਗਦਾ ਜੀ ਪੁਲਿਸ ਪ੍ਰਸ਼ਾਸਨ ਵੀ ਉਹਨਾਂ ਦੇ ਦਬਾਅ ਹੇਠ ਆਇਆ ਹੋਇਆ ਆ, ਮੇਰੀ ਕੋਈ ਨਹੀਂ ਸੁਣ ਰਿਹਾ ਜੀ।
ਹੂੰ
ਕੋਈ ਨਾ, ਤੁਸੀਂ ਇਮੋਸ਼ਨਲ ਨਾ ਹੋ।
ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਘਬਰਾਉਣਾ ਕਾਹਤੋਂ ਆ ਤੂੰ?
ਯਾਰ, ਸਾਰੇ ਤੇਰੇ ਨਾਲ ਆ।
ਤੇਰੇ ਨਾਲ ਖੜੇ ਆ ਯਾਰ, ਕਿਹੜੀ ਗੱਲ ਹੈ,
ਨਾਲ ਹੀ ਨਾਲ ਹੀ।
ਹੂੰ
ਘਬਰਾਉਣਾ ਕਾਹਤੋਂ ਆ?
ਪੁਲਿਸ ਪ੍ਰਸ਼ਾਸਨ ਇੱਥੇ ਜਿਵੇਂ ਭੰਨ ਤੋੜ ਹੋਈ ਹੈ, ਤੁਹਾਡੀ ਦੁਕਾਨ ਤੇ ਵੀ ਆਏ ਸੀਗੇ?
ਕਿੰਨੇ ਬੱਚੇ ਕਿੰਨੇ ਤੁਹਾਡੇ?
ਤਿੰਨ ਬੱਚੇ ਆ ਜੀ ਮੇਰੇ।
ਜਦੋਂ ਮੌਕਾ ਵੇਖਣ ਆਇਆ ਪੁਲਿਸ ਪ੍ਰਸ਼ਾਸਨ ਤੁਹਾਡਾ?
ਕੋਈ ਨਹੀਂ ਆਇਆ ਜੀ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਅਜੇ ਤੱਕ ਕੋਈ ਮੌਕਾ ਵੇਖਣ ਨਹੀਂ ਆਇਆ?
ਨਹੀਂ ਜੀ, ਕੋਈ ਕ- ਕੋਈ ਨਹੀਂ ਆਇਆ, ਕਿਸੇ ਨੇ ਸਾਨੂੰ ਫੋਨ ਕਰਕੇ ਵੀ ਨਹੀਂ ਪੁੱਛਿਆ ਹੈਗਾ ਵੀ ਕਿੱਥੇ ਹੈਗੇ, ਕਿੱਥੇ ਨਹੀਂ ਹੈਗੇ।
ਦੁਕਾਨ ਦੇ ਉੱਪਰ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਜਿਹੜਾ?
ਦੁਕਾਨ ਤੇ ਜੀ ਮੇਰੀ ਭੰਨ ਤੋੜ ਕੀਤੀ, ਮੇਰੇ ਮੋਟਰਸਾਈਕਲ ਦੀ ਭੰਨ ਤੋੜ ਕੀਤੀ ਜੀ। ਮੇਰੇ ਗੱਲੇ 'ਚ ਕੈਸ਼ ਪਿਆ ਸੀਗਾ ਬਾਰਾਂ ਹਜ਼ਾਰ ਰੁਪਈਆ, ਉਹ ਵੀ ਮੇਰਾ ਭੰਨ ਲੈ ਗਿਆ ਜੀ ਚੱਕ ਕੇ ਉਹ।
ਜੀ, ਕੋਈ ਨਾ, ਤੁਸੀਂ ਚੁੱਪ ਕਰ।
ਤੁਸੀਂ ਕਿਵੇਂ ਦੇਖੋਗੇ? ਤੁਸੀਂ ਇੱਕ ਨਿਹੰਗ ਸਿੰਘ ਹੋ, ਦੱਸ ਰਹੇ ਆ ਵੀ ਨਿਹੰਗ ਸਿੰਘ ਆਏ, ਕੀ ਨਿਹੰਗ ਸਿੰਘ ਇਦਾਂ ਦੇ ਕੰਮ ਕਰ ਸਕਦੇ ਆ?
ਨਹੀਂ, ਕਦੇ ਵੀ ਨਹੀਂ। ਇਹ ਜਿਸ ਤਰ੍ਹਾਂ ਵੀਰ ਕਹਿਣ ਡਿਆ ਵੀ ਇਹਨਾਂ ਨਾਲ ਜਿੱਦਾਂ ਤਸ਼ੱਦਦ ਹੋਇਆ ਵੀ ਬਾਣੇ ਦੇ ਵਿੱਚ ਆਏ ਸੀਗੇ, ਬਾਣੇ ਦੇ ਵਿੱਚ, ਪਰ ਇੱਕ ਅਸਲੀ ਸਿੰਘ ਕਦੇ ਵੀ ਨਹੀਂ ਇੱਦਾਂ ਕਰ ਸਕਦਾ ਹੈਗਾ, ਕਿਉਂਕਿ ਸਾਡਾ ਇਹਨਾਂ ਨਾਲ ਨੌ ਮਾਹ ਦਾ ਰਿਸ਼ਤਾ, ਕਿਉਂਕਿ ਸਾਡੇ ਨੌਵੇਂ ਪਾਤਸ਼ਾਹ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦ ਦੀ ਚਾਦਰ ਖਾਤਰ ਆਪਣਾ ਸੀਸ ਵਾਰਤਾ, ਕਿਉਂਕਿ ਇਹਨਾਂ ਇਹਨਾਂ ਕਰਕੇ ਅਸੀਂ ਇੱਦਾਂ ਕਦੇ ਵੀ ਨਹੀਂ ਕਰ ਸਕਦੇ ਹੈਗੇ, ਕੋਈ ਵੀ ਹੋਵੇ ਚਾਹੇ, ਪਰ ਇੱਦਾਂ ਨਹੀਂ ਹੋ ਸਕਦੀ ਹੈਗੀ, ਕਿਉਂਕਿ ਉਹ ਬਹਿਰੂਪੀਏ ਆ, ਬਹਿਰੂਪੀਏ ਇਹ ਕੰਮ ਕਰ ਸਕਦੇ ਆ। ਅਸਲੀ ਸਿੰਘ ਕਦੇ ਨਹੀਂ ਇਹ ਕੰਮ ਕਰ ਸਕਦਾ, ਕਿਉਂਕਿ ਅਸੀਂ ਇਹਨਾਂ ਦੀ ਰੱਖਿਆ ਲਈ ਆ, ਨਾ ਕਿ ਇਹਨਾਂ ਦੇ ਤਸ਼ੱਦਦ ਕਰਕੇ। ਹਾਂਜੀ।
ਇਹ ਕਾ- ਕਿੰਨੇ ਚਿਰ ਤੋਂ ਤੁਸੀਂ ਇਹ ਦੁਕਾਨ ਦੇ ਵਿੱਚ ਜਿਹੜਾ ਕੰਮ ਕਰਦੇ ਹੋ?
ਮੈਨੂੰ ਬਾਰਾਂ ਸਾਲ ਹੋ ਗਏ ਜੀ ਇੱਥੇ ਦੁਕਾਨ ਕਰਦੇ ਨੂੰ, ਤੇ ਬਸ ਇਹ ਡੇਢ ਸਾਲ ਤੋਂ ਹੀ ਆ ਜੀ। ਉਹ ਸਟੇ ਉਹ ਖਾਲ ਤਿੰਨਾਂ ਦਿਨਾਂ 'ਚ ਖਾਲ ਨੂੰ ਖਾਲੀ ਕਰਨ ਲਈ ਕਹਿੰਦੇ ਸੀਗੇ ਜੀ। ਅਸੀਂ ਉਹਨਾਂ ਤੋਂ ਦੋ ਮਹੀਨੇ ਮੰਗਦੇ ਸੀਗੇ ਜੀ, ਤੇ ਉਹ ਕਹਿੰਦੇ ਸੀ ਨਹੀਂ, ਤਿੰਨਾਂ ਦਿਨਾਂ 'ਚ ਹੀ ਕਰੋ। ਅਸੀਂ ਉੱਥੋਂ ਕੋਰਟ ਤੋਂ ਸਟੇ ਲੈ ਆਂਦਾ ਜੀ, ਮੁੜ ਕੇ ਉਹ ਨਹੀਂ ਆਏ ਹੈਗੇ। ਬਸ ਇਹੀ ਆ ਕਿ ਸਾਨੂੰ ਡੇਰੇ ਵਾਲੇ ਹੀ ਤੰਗ ਕਰਦੇ ਆ ਜੀ, ਇਹਨਾਂ ਦੇ ਹੀ ਆ ਬੰਦੇ ਉਹ ਜਿਹੜੇ ਸਾਨੂੰ ਤੰਗ ਕਰਦੇ, ਧੱਕਾ ਕਰਦੇ ਜੀ ਸਾਡੇ ਨਾਲ।
ਕਿਹੜੀ ਮਨਸਾ ਨਾਲ ਬੰਦੇ ਆਏ ਹੋਣਗੇ ਜਿਹੜੇ ਆਏ ਆ? ਕੀ ਦੁਕਾਨ ਖਾਲੀ ਕਰਾਉਣ ਨੂੰ ਜਿਹੜੇ ਕਹਿੰਦਾ ਮੈਨੂੰ ਟਾਈਮ ਦੇ ਦਿਓ, ਇਹ ਕਹਿੰਦਾ ਵੀ ਮੈਂ ਤਿੰਨ ਮਹੀਨੇ ਦਾ ਮੈਨੂੰ ਟਾਈਮ ਦੇ ਦਿਓ, ਮੈਂ ਦੁਕਾਨ ਛੱਡਣ ਨੂੰ ਤਿਆਰ ਆ। ਇਹ ਨਹੀਂ ਕਿ ਮੈਂ ਦੁਕਾਨ ਨਹੀਂ ਛੱਡਦਾ। ਦੁਕਾਨ ਛੱਡਣ ਦਾ ਤੁਸੀਂ ਕਹਿਤਾ ਵੀ ਛੱਡ ਦਾਂਗੇ।
ਮੈਂ ਤਾਂ ਕਿਹਾ ਜੀ ਮੈਨੂੰ ਕੋਰਟ ਮੇਰੀ ਸਟੇ ਆ, ਕੋਰਟ ਮੈਨੂੰ ਕਹਿੰਦਾ ਆ ਵੀ ਆ ਸਵੇਰ ਨੂੰ ਖਾਲੀ ਕਰ ਦੇ, ਮੈਂ ਤਾਂ ਕਰਨੇ ਨੂੰ ਤਿਆਰ ਆ ਜੀ। ਮੈਂ ਕਿਹੜਾ ਇੱਥੇ ਕੋਈ ਕਬਜ਼ਾ ਕੀਤਾ? ਮੈਂ ਤਾਂ ਗੌਰਮੈਂਟ ਦੇ ਹਿਸਾਬ ਨਾਲ ਚੱਲਦਾ। ਸਟੇ ਆ ਕਰਕੇ ਮੈਨੂੰ ਬੈ- ਬੈਠਾ ਆ। ਜੇ ਮੈਨੂੰ ਕੋਰਟ ਆਰਡਰ ਦੇ ਦਿੰਦਾ ਵੀ ਖਾਲੀ ਕਰ ਦੇ, ਮੈਂ ਤਾਂ ਕਰ ਦੂੰਗਾ ਜੀ, ਮੈਨੂੰ ਕੀ ਆ।
ਇੱਥੇ ਕਿੰਨੀਆਂ ਦੁਕਾਨਾਂ ਟੋਟਲ ਜਿੱਥੇ ਤੁਸੀਂ ਹੁਣ ਕੰਮ ਕਰਦੇ ਹੋ?
ਇੱਥੇ ਪੰਜ ਦੁਕਾਨਾਂ ਆ ਜੀ, ਇੱਕ ਦੁਕਾਨ ਮੇਰੇ ਕੋਲ ਆ, ਤਿੰਨ ਆ ਵੀਰ ਕੋਲ ਆ ਜੀ, ਤੇ ਇੱਕ ਹੋਰ ਆ ਜੀ, ਉਹ ਅੱਜ ਆਇਆ ਨਹੀਂ ਹੈਗਾ, ਸੰਡੇ ਕਰਕੇ ਛੁੱਟੀ ਤੇ।
ਉਹਨਾਂ ਦੁਕਾਨਾਂ ਦਾ ਵੀ ਸਟੇ ਹੋਇਆ?
ਸਰ ਪੰਜਾਂ ਦੀ ਸਟੇ ਆ ਜੀ।
ਪੰਜਾਂ ਦੀ ਸਟੇ ਹੋਈ ਹੈ?
ਹਾਂਜੀ ਹਾਂਜੀ।
ਉਹਨਾਂ ਤੋਂ ਨਹੀਂ ਛੜਾਈ ਗਈ ਦੁਕਾਨ ਤੇ ਇੱਥੋਂ ਛੜਾਈ ਹੈ?
ਨਹੀਂ, ਉਹਨਾਂ ਨੂੰ ਨਹੀਂ ਜੀ ਕੋਈ ਵੀ ਆ ਕੇ ਕੁਛ ਕਹਿੰਦਾ ਆ, ਮੇਰੇ ਕੋਲ ਹੀ ਆਉਂਦੇ ਆ, ਮੇਰੇ 'ਤੇ ਹੀ ਹਮਲਾ ਕੀਤਾ ਆ, ਉਹ- ਉਹਨਾਂ ਕੋਲ ਨਹੀਂ ਕੋਈ ਜਾਂਦਾ ਹੈਗਾ ਜੀ।
ਤੁਹਾਡੇ ਤੇ ਕਿਉਂ ਕਰਦੇ ਆ? ਕੀ ਤੁਹਾਡੇ ਨਾਲ ਜਲਸ ਕਾਹਤੋਂ ਕਰ ਰਹੇ ਹੋ?
ਮੈਨੂੰ ਨਹੀਂ ਇਸ ਗੱਲ ਦਾ ਪਤਾ ਜੀ ਕੀ ਚੱਕਰ ਹੈ, ਇਹ ਤਾਂ ਹੁਣ ਉਹਨਾਂ ਨੂੰ ਹੀ ਪਤਾ ਹੋਊਗਾ ਜੀ।
ਜੀ ਆ ਬਾਈ ਜੀ, ਬਾਈ ਅੱਗੇ ਆਓ। ਤੁਹਾਡੀ ਦੁਕਾਨਾਂ ਇੱਥੇ ਕਿੰਨੀਆਂ ਤੁਹਾਡੇ ਕੋਲੇ?
ਆਪਣੀਆਂ ਤਿੰਨ ਆ ਜੀ, ਇੱਕ ਆਹ ਆ, ਉਹ ਦੋ ਪਰੇ ਆ।
ਜੀ।
ਉਦੋਂ ਜਿੱਦਣ ਦਾ ਹਮਲਾ ਨਾ ਹੋਇਆ ਇੱਥੇ, ਮੈਂ ਘੰਟਾ ਕੁ ਪਹਿਲਾਂ ਜਿਹਦਾ ਘਰ ਨੂੰ ਚਲ ਗਿਆ ਸੀਗਾ।
ਹੂੰ
ਉਦੋਂ ਮੈਨੂੰ ਫੋਨ ਜਦੋਂ ਘੰਟੇ ਬਾਅਦ ਲਾਇਆ, ਕਹਿੰਦਾ ਮੇਰੇ 'ਤੇ ਬਹੁਤ ਹਮਲਾ ਹੋਇਆ।
ਹੂੰ
ਫਿਰ ਮੈਂ ਸਵੇਰ ਨੂੰ ਪਹਿਲੇ ਟਾਈਮ ਉਦੋਂ ਪਹੁੰਚ ਗਿਆ ਸੀ ਉੱਥੇ। ਉੱਥੇ ਵੀ ਇਹਦਾ ਕਿਹੜਾ ਮਾੜਾ ਮੋਟਾ ਪੁੱਛਿਆ ਪੁੱਛਿਆ ਵੀ ਨਹੀਂ ਕਿਸੇ ਨੇ, ਕਿਸੇ ਨੇ ਵੀ ਨਹੀਂ ਪੁੱਛਿਆ।
ਹੂੰ ਪੁੱਛਿਆ ਨਹੀਂ ਗਾ। ਹੂੰ ਕੀ ਲੱਗਦਾ ਇਹ ਗ- ਇਹ ਗਰੀਬ ਕਰਕੇ, ਇਹ ਗਰੀਬ ਕਰਕੇ ਤਾਂ ਕਰਕੇ
ਇਹ ਇਕੱਲਾ ਹੀ ਇਕੱਲਾ ਹੀ ਵਿਚਾਰਾ ਉੱਥੇ ਪਿਆ ਸੀ। ਇਹ ਧੱਕਾ ਗਰੀਬ ਦੇ ਕਰਕੇ ਹੋਣ ਡਿਆ ਸਾਰਾ।
ਹੂੰ
ਹੁਣ ਸਟੇ ਤਾਂ ਸਾਡੇ ਪੰਜਾਂ ਦੁਕਾਨਾਂ ਤੇ ਹੀ ਆ, ਸਾਡੀ ਸਟੇ ਪੱਕੀ ਹੋਈ ਆ, ਕੱਚੀ ਨਹੀਂ ਹੈਗੀ।
ਹੂੰ ਹੂੰ
ਚਲੋ ਜਿੱਦਾਂ ਕਹਿੰਦੇ, ਜੇ ਸਾਨੂੰ ਕੋਰਟ ਕਹੂਗਾ ਉੱਠ ਖੜਾਂਗੇ ਅਸੀਂ।
ਹੂੰ
ਸਹੀ ਨਹੀਂ?
ਜੇ ਉੱਠ- ਅਹ ਖਾਲੀ ਕਰ ਹੋਣਗੇ ਤਾਂ ਜਾਣੀ ਕਿ ਪੰਜੇ ਹੋਣਗੀਆਂ ਤੁਸੀਂ ਕਹਿ ਰਹੇ ਹੋ।
ਨਹੀਂ, ਪੰਜੇ ਹੀ ਹੋਣਗੇ, ਫਿਰ ਇੱਕ ਥੋੜ੍ਹਾ ਜਾਊਗੀ।
ਹੂੰ
ਹੁਣ ਇਹ ਉਹਨਾਂ ਦਾ ਚਾਚੀ ਵੀ ਖਰਿਆ ਇਕੱਲਾ ਆਇਆ, ਇਹ ਇਕੱਲਾ ਨਹੀਂ, ਅਸੀਂ ਤੇਰੇ ਨਾਲ ਹੀ ਇਹਦੇ। ਸਹੀ ਆ,
ਹੂੰ
ਇਦਾਂ ਦੀ ਗੱਲ ਕੋਈ ਨਹੀਂ ਹੈਗੀ।
ਹੂੰ
ਬਾਕੀ ਪੁਲਿਸ ਦਾ, ਚਲੋ ਪੁਲਿਸ ਦਾ ਹੁਣ ਆਪਾਂ ਕੀ ਕਹਿ ਸਕਦੇ ਹਾਂ।
ਤੁਸੀਂ ਇਸ ਬਾਈ ਬਾਰੇ ਜਾਣਦੇ ਹੋ ਚੰਗੀ ਤਰ੍ਹਾਂ?
ਹਾਂਜੀ, ਇਹ ਫਰੈਂਡ ਹੈ ਜੀ, ਅਸੀਂ ਇੱਥੇ ਕੰਮ ਕੁਮ ਕਰਵਾਉਣ ਆਉਂਦੇ ਰਹਿੰਦੇ ਹਾਂ ਇੱਥੇ ਭਾਜੀ ਦੇ ਕੋਲ। ਹਾਂਜੀ, ਅਸੀਂ ਆਉਂਦੇ ਜਾਂਦੇ ਰਹਿੰਦੇ ਹਾਂ। ਉੱਦਣ ਇਹਨਾਂ ਨੇ ਫੋਨ ਕੀਤਾ ਸੀਗਾ ਮੈਨੂੰ ਵੀ ਤੇਰੇ ਮੇਰੇ ਕੋਲ ਗੱਡੀ ਆ, ਵੀ ਚਲੋ ਗੱਡੀ ਲੈ ਕੇ ਆ, ਵੀ ਆਪਾਂ ਨੂੰ ਜਾਣਾ ਆਉਣਾ ਕਿਤੇ ਪੈ ਸਕਦਾ। ਤੇ ਮੈਂ ਆਇਆ, ਮੈਂ ਆ ਕੇ ਦੇਖਿਆ ਤਾਂ ਸੱਟਾਂ ਇਹਦੇ ਕਾਫੀ ਲੱਗੀਆਂ ਸੀਗੀਆਂ। ਇੱਕ ਹੋਰ ਇਹਦਾ ਫਰੈਂਡ ਹੁੰਦਾ ਜਿਹੜਾ ਇਹਨੂੰ ਲੈ ਕੇ ਗਿਆ ਸੀਗਾ, ਉਹਨੇ ਦੱਸਿਆ, ਕਿਉਂਕਿ ਇਹ ਤਾਂ ਆਪ ਇੰਨੇ ਹਾਲਾਤ 'ਚ ਨਹੀਂ ਸੀਗਾ ਸਾਨੂੰ ਕੁਛ ਦੱਸ ਸਕੇ, ਕਿਉਂਕਿ ਮੈਂਟਲੀ ਬਾਹਲਾ ਜਿੱਦਾਂ ਡਾਊਨ ਹੋਇਆ ਸੀਗਾ, ਫੀਲਿੰਗ ਬਹੁਤ ਲੋ ਸੀ। ਤੇ ਜਿੱਦਾਂ ਅੱਜ ਹੁਣ ਇਹ ਕਰ ਰਿਹਾ, ਇੱਦਾਂ ਹੀ ਉੱਦਣ ਕਰ ਰਿਹਾ ਸੀਗਾ। ਤਾਂ ਉਹਨੇ ਵੀ ਦੱਸਿਆ ਵੀ ਇੱਦਾਂ ਇੱਦਾਂ ਵੀ, ਕਿਉਂਕਿ ਕੁਛ ਬੰਦਿਆਂ ਨੂੰ ਇਹ ਬਾਈ ਨੇਮ ਜਾਣਦਾ ਆ, ਕਿਉਂਕਿ ਭਾਜੀ ਹੁਣ ਵੀ ਹੁਣ ਇੱਥੇ ਚਿਰ ਦੇ ਆ, ਨੂਰ ਮਹਿਲ ਦੇ ਵਿੱਚ ਰਹਿੰਦੇ, ਉਹਨਾਂ ਬੰਦਿਆਂ ਦਾ ਵੀ ਪਤਾ ਇਹਨੂੰ ਬਾਈ ਨੇਮ। ਤੇ ਫਿਰ ਉੱਥੋਂ ਐਮ ਆਰ ਆਰ ਕੱਟ ਹੋਈ ਤਾਂ ਫਿਰ ਇੱਥੇ ਦੇ ਕੇ ਆਏ ਅਸੀਂ ਥਾਣੇ ਦੇ ਵਿੱਚ। ਤਾਂ ਉੱਥੋਂ ਉਹਨਾਂ ਨੇ ਸਾਨੂੰ ਕਿਹਾ ਸੀਗਾ ਵੀ ਠੀਕ ਆ, ਵੀ ਅਸੀਂ ਕਾਰਵਾਈ ਕਰਾਂਗੇ। ਹੁਣ ਗਿਆਰਾਂ ਤਰੀਕ ਦੀ ਸੀਗੀ ਉਹ ਗੱਲ ਜਿੱਦਣ ਇਹਦੇ ਸੱਟਾਂ ਵੱਜੀਆਂ, ਤੋਂ ਉਦੋਂ ਤੋਂ ਲੈ ਕੇ ਹੁਣ ਅੱਜ ਫੇਰ ਪਤਾ ਲੱਗਦਾ ਵੀ ਹੋਇਆ ਹੀ ਕੱਖ ਨਹੀਂ ਗਾ, ਕੋਈ ਕਾਰਵਾਈ ਨਹੀਂ ਹੋਈ ਹੈਗੀ। ਗੱਲ ਤਾਂ ਇਹੀ ਹੈ ਵੀ ਇੱਕ ਗਰੀਬ ਬੰਦੇ ਦੀ ਸੁਣਵਾਈ ਇਸ ਦੇਸ਼ ਦੇ ਵਿੱਚ ਤੁਹਾਨੂੰ ਦਿਖ ਹੀ ਰਿਹਾ ਵੀ ਕਿੱਦਾਂ ਕਦੀ ਆ। ਜੇ ਇਹ ਕੋਈ ਧਨਾੜ ਹੁੰਦਾ, ਕੋਈ ਬੰਦਾ ਕੋਈ ਪਹੁੰਚ ਵਾਲਾ ਹੁੰਦਾ, ਤਾਂ ਪੁਲਿਸ ਕਿਤੇ ਇੰਨਾ ਟਾਈਮ ਤਾਂ ਹੈ ਨਹੀਂ ਗਾ ਲੱਗਣਾ ਸੀਗਾ ਵੀ ਬੰਦਾ ਹੀ ਨਹੀਂ ਕਿਤੇ ਕੋਈ ਚੱਕ ਹੋਇਆ, ਕਿਸੇ ਤੋਂ ਪੁੱਛ ਗਿੱਛ ਨਹੀਂ ਹੋਈ, ਮੌਕਾ ਦੇਖਣ ਨਹੀਂ ਇਵਨ ਆਇਆ ਕੋਈ ਹਜੇ ਤੱਕ। ਘੱਟੋ ਘੱਟ ਪੁੱਛਣਾ ਤਾਂ ਚਾਹੀਦਾ ਆ ਵੀ ਕੌਣ ਆਇਆ ਸੀਗਾ, ਕੀ ਹੋਇਆ, ਕੀ ਨਹੀਂ ਆਇਆ, ਕੋਈ ਪੁੱਛਣ ਹੀ ਨਹੀਂ ਆਇਆ ਹੈਗਾ ਹਜੇ ਤੱਕ।
ਜੇ ਗੱਲ ਕਰੀਏ ਇੱਥੇ ਪੁਲਿਸ ਦਾ ਨਾਕਾ ਦ- ਅਹ ਸਾਰਾ ਸੌ ਮੀਟਰ ਤੇ ਹੋਊਗਾ, ਦੋ ਸੌ ਮੀਟਰ ਹੋਊਗਾ, ਇਹ ਨਾਕਾ ਹਰ ਵਕਤ ਲੱਗਿਆ ਰਹਿੰਦਾ ਇਹ?
ਹਾਂਜੀ, ਅੱਗੇ ਤਾਂ ਇੱਥੇ ਦੇਖਿਆ, ਇੱਥੇ ਨਾਕਾ ਅੱਗੇ ਹੁੰਦਾ ਹੀ ਆ ਹਮੇਸ਼ਾ। ਤਾਂ ਹੁਣ ਪਤਾ ਨਹੀਂ ਰੱਬ ਜਾਣੇ ਵੀ ਇਸ ਕਰਕੇ ਨਹੀਂ ਨਾਕਾ ਲੱਗਾ ਜਾਂ ਕਿੱਦਾਂ, ਇਸ ਗੱਲ ਦਾ ਤਾਂ ਨਹੀਂ ਅਸੀਂ ਕੁਛ ਕਹਿ ਸਕਦੇ ਵੀ ਪੁਲਿਸ ਦਾ ਨਾਕਾ ਕਾਹਤੇ ਨਹੀਂ ਸੀਗਾ, ਕਿਉਂਕਿ ਏਡੀ ਵੱਡੀ ਗੱਲ ਤਾਂ ਨਹੀਂ ਅਸੀਂ ਕਹਿ ਸਕਦੇ ਹੈਗੇ ਵੀ ਪੁਲਿਸ ਨੇ ਇਸ ਕਰਕੇ ਨਹੀਂ ਨਾਕਾ ਲਾਇਆ, ਪਰ ਨਾਕਾ ਨਹੀਂ ਸੀਗਾ ਉਦੋਂ, ਦੋ ਤਿੰਨ ਦਿਨ ਨਾਕਾ ਨਹੀਂ ਸੀਗਾ ਇੱਥੇ।
ਪਹਿਲਾਂ ਨਾਕਾ ਸਰ ਇੱਥੇ ਪੱਕਾ ਲੱਗਦਾ ਆ, ਜਿੱਦਣ ਮੇਰੇ ਨਾਲ ਕੁੱਟਮਾਰ ਹੋਈ ਆ ਉਦੋਂ ਦੋ ਦਿਨ ਪਹਿਲਾਂ ਹੀ ਇਹ ਨਾਕਾ ਬੰਦ ਕੀਤਾ ਗਿਆ ਜੀ। ਉਦੋਂ ਬਾਅਦ ਨਹੀਂ ਲੱਗਾ ਹੈਗਾ ਨਾਕਾ, ਹੁਣ ਅੱਜ ਲੱਗਾ ਆ ਜਾਂ ਸ਼ਾਇਦ ਕੱਲ੍ਹ ਵੀ ਲੱਗਾ ਸੀਗਾ ਜੀ, ਨਹੀਂ ਤਾਂ ਇਹਨੀ ਨਾਕਾ ਵੀ ਬੰਦ ਕਰਤਾ ਸੀਗਾ ਇੱਥੋਂ। ਇਹ ਪੁਲਿਸ ਇਹ ਨਾਲ ਪੱਕਾ ਹੈ ਜੀ, ਇਹਨਾਂ ਦੇ ਮਿਲੀ ਭੁਗਤ ਨਾਲ ਹੀ ਆ। ਮੈਨੂੰ ਕੁਛ ਵੀ ਹੁੰਦਾ ਪੁਲਿਸ ਪ੍ਰਸ਼ਾਸਨ ਵੀ ਉਹਦਾ ਜ਼ਿੰਮੇਵਾਰ ਆ ਜੀ। ਮੈਂ ਸੁਸਾਈਡ ਵੀ ਕਰਦਾ ਆ, ਇਹ ਸਾਰੇ ਜ਼ਿੰਮੇਵਾਰ ਹੋਣਗੇ ਜੀ।
ਤੁਸੀਂ ਕਹਿੰਦੇ ਵੀ ਸਾਡਾ ਸਟੇ ਹੋਇਆ, ਸਟੇ ਦੀ ਕੋਈ ਕਾਪੀ ਤੁਸੀਂ ਸਾਨੂੰ ਦਿਖਾ ਸਕਦੇ ਹੋ?
ਹਾਂਜੀ ਹਾਂਜੀ ਸਰ।
ਜਿਹੜੀ ਤੁਹਾਡੇ ਕੋਲ ਕਾਪੀ ਹੋਵੇ ਸਟੇ ਦੀ, ਦਿਖਾਓ ਇੱਕ ਮਿੰਟ।
ਹਾਂਜੀ ਸਰ, ਮੇਰੇ ਕੋਲ ਹੀ ਆ ਜੀ। ਆ ਆ ਸਰ ਸਟੇ ਦੀ ਕਾਪੀ ਆ ਜੀ, ਆਹ ਦੇਖ ਸਕਦੇ ਤੁਸੀਂ।
ਇਹ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਦਿਖਾਤੀ ਸੀ?
ਇਹ ਸਾਡੇ ਕੋਲ ਆਇਆ ਹੀ ਨਹੀਂ ਜੀ ਕੋਈ, ਦਿਖਾਉਣੀ ਕਿਹਨੂੰ ਆ? ਜੇ ਕੋਈ ਆਉਂਦਾ ਤਾਂ ਅਸੀਂ ਦਿਖਾਉਂਦੇ, ਸਾਡੇ ਕੋਲ ਕੋਈ ਆਇਆ ਹੀ ਨਹੀਂ ਹੈਗਾ ਜੀ, ਦਿਖਾਈਏ ਕਿਹਨੂੰ ਅਸੀਂ ਜੀ? ਹਾਂਜੀ।
ਕਿਵੇਂ ਦੇਖੋ ਜਥੇਦਾਰ ਜੀ, ਇਹ ਕਾਪੀ ਹੈ, ਇਹ ਕਹਿੰਦਾ ਮੇਰਾ ਸਟੇ ਵੀ ਹੋ ਚੁੱਕਿਆ।
ਜੀ। ਸਾਡੀ ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਹੁਣ ਇਹੀ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਇਦਾਂ ਧੱਕਾ ਜਿਹੜਾ ਪੰਜਾਬ ਦੇ ਵਿੱਚ ਸ਼ਰੇਆਮ ਨੌਜਵਾਨਾਂ ਦੇ ਕਤਲ ਹੋ ਰਹੇ ਆ, ਕਦੀ ਕਿਤੇ ਗੋਲੀਆਂ ਚੱਲ ਗਈਆਂ, ਕਦੀ ਕਿਤੇ ਵੱਢ ਕੇ ਮਾਰਤਾ, ਕੁਛ ਵੀ ਹੈ, ਇਹ ਇਹ ਬੰਦ ਹੋਣਾ ਚਾਹੀਦਾ। ਇਹਨੂੰ ਇਨਸਾਫ ਦਿਵਾਇਆ ਜਾਵੇ, ਇਹਦੇ ਇਹਦੀ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਮਦਦ ਕੀਤੀ ਜਾਵੇ। ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਗੁੰਡਿਆਂ ਨੂੰ ਫੜ ਕੇ ਸਲਾਖਾਂ ਦੇ ਅੰਦਰ ਬੰਦ ਕੀਤਾ ਜਾਵੇ।
ਇਹ ਡੇਢ ਮਹੀਨਾ ਪਹਿਲਾਂ ਵੀ ਜਦੋਂ ਮੇਰੇ ਕੋਲ ਆਏ ਆ ਜੀ, ਮੈਨੂੰ ਇਹੀ ਕਹਿੰਦੇ ਸੀਗੇ ਵੀ ਅਸੀਂ ਪੰਜ ਲੱਖ ਰੁਪਈਆ ਲਿਆ ਆ ਦੁਕਾਨਾਂ ਖਾਲੀ ਕਰਾਉਣ ਦਾ, ਤੂੰ ਜਿਹੜਾ ਦੋ ਚਾਰ ਹਜ਼ਾਰ ਲੈਣਾ ਆ ਲੈ ਲਾ ਤੇ ਦੁਕਾਨਾਂ ਖਾਲੀ ਕਰ ਦੇ। ਤੇ ਉਦੋਂ ਵੀ ਜੀ ਮੈਨੂੰ ਇਹ ਇਹ ਸੀਗਾ ਵੀ ਮੈਂ ਮੈਂ ਉਹਨਾਂ ਨੂੰ ਇਹੀ ਕਿਹਾ ਸੀਗਾ ਵੀ ਕੋਰਟ ਮੈਨੂੰ ਕਹੂਗਾ ਤੇ ਮੈਂ ਕਰ ਦੂੰਗਾ। ਉਦੋਂ ਵੀ ਇਹ ਜਿਹੜੇ ਤਿੰਨ ਹੈਗਾ, ਇੱਕ ਪਵਨ ਆ ਜੀ, ਉਹ ਇੱਥੇ ਅੰਦਰ ਜਿਹੜਾ ਡੇਰੇ ਦੀ ਉਹ ਮਤਲਬ ਜ਼ਮੀਨ ਵੇਚਦਾ ਬੂਚਦਾ ਆ, ਇੱਕ ਉਹ ਸੀਗਾ, ਇੱਕ ਸਨੀ ਥਿੰਦ ਸੀਗਾ ਜੀ, ਇੱਕ ਬਿੱਲਾ ਨੰਗਣਾ ਵਾਲਾ ਸੀਗਾ। ਮੈਂ ਇਹਨਾਂ ਤਿੰਨਾਂ ਨੂੰ ਬਾਈ ਫੇਸ ਜਾਣਦਾ ਆ ਜੀ, ਤੇ ਬਾਕੀ ਜਿਹੜੇ ਸੀਗੇ ਉਹਨਾਂ ਨੂੰ ਮੈਂ ਨਹੀਂ ਜਾਣਦਾ, ਉਹ ਇਹਨਾਂ ਨੂੰ ਹੀ ਪਤਾ ਕੌਣ ਆ ਜੀ। ਇਹ ਜਿਹੜੇ ਤਿੰਨ ਆ ਇਹ ਡੇਰੇ ਦੇ ਅੰਦਰ ਹੀ ਰਹਿੰਦੇ ਆ ਜੀ, ਉੱਥੇ ਹੀ ਇਹ ਮੇਰੇ ਖਿਆਲ ਸਮਰਪਿਤ ਆ ਵਿੱਚੋਂ ਜੀ, ਦੋ ਸਮਰਪਿਤ ਆ, ਇਹ ਬਿੱਲਾ ਨਹੀਂ ਸਮਰਪਿਤ ਹੈਗਾ, ਦੂਜੇ ਸਮਰਪਿਤ ਆ, ਇਹ ਡੇਰੇ ਵਾਲਿਆਂ ਦੇ ਹੀ ਬੰਦੇ ਆ ਜੀ ਇਹ। ਹਾਂਜੀ, ਮੈਨੂੰ ਪ੍ਰਸ਼ਾਸਨ ਤੋਂ ਬੇਨਤੀ ਆ ਜੀ, ਮੈਨੂੰ ਇਨਸਾਫ ਦਵਾਇਆ ਜਾਵੇ ਜੀ।
ਹੁਣ ਸਾਨੂੰ ਪਛਾਤੇ ਕਹੀ ਜਾਂਦੀ।
ਹਾਂਜੀ, ਪੁਲਿਸ ਜੀ ਕਹੀ ਜਾਂਦੀ ਆ ਵੀ ਅਣਪਛਾਤੇ ਆ, ਮੈਂ ਬਾਈ ਫੇਸ ਤਿੰਨਾਂ ਜਣਿਆਂ ਨੂੰ ਜਾਣਦਾ ਆ ਜੀ। ਉਹ ਜਿਹੜੀ ਵੀਡੀਓ ਆ ਉਹਦੇ ਵਿੱਚ ਵੀ ਆ ਰਹੇ ਆ ਉਹ ਜੀ।
ਜੋ ਉਸ ਦਿਨ ਕੁੱਟਮਾਰ ਹੋਈ ਸੀ, ਉਸ ਦਾ ਕੋਈ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਜੀ?
ਮੇਰੇ ਕੋਲ ਇੱਥੇ ਕੈਮਰੇ ਲੱਗੇ ਸੀਗੇ ਜੀ, ਉਹਨਾਂ ਨੂੰ ਇਹ ਸੀਗਾ ਵੀ ਕੈਮਰੇ ਨਹੀਂ ਚੱਲਦੇ ਹੈਗੇ, ਪਰ ਉਹਦੀ ਅਸੀਂ ਸੀਸੀਟੀਵੀ ਰਿਕਾਰਡਿੰਗ ਕਢਾ ਲਈ ਆ, ਮੇਰੇ ਕੋਲ ਸਾਰੇ ਪ੍ਰੂਫ ਆ ਜੀ। ਉਹ ਪੰਦਰਾਂ ਦੇ ਪੰਦਰਾਂ ਜਣੇ ਸਾਰੇ ਆਉਂਦੇ ਆ, ਬਾਈ ਨੇਮ ਤਿੰਨ ਮੈਂ ਨਾਂ ਲੈਣਾ, ਉਹ ਵੀ ਵਿੱਚ ਹੀ ਆ ਜੀ ਸਾਰੇ, ਮੈਂ ਨਜਾਇਜ਼ ਨਹੀਂ ਨਾਂ ਲੈਂਦਾ।
ਜਿਹੜਾ ਘਰ ਦਾ ਜਿਹੜਾ ਘਰ ਦਾ ਰੋਟੀ ਤੁਹਾਡੀ ਚੱਲਦੀ ਆ, ਬੱਚਿਆਂ ਦਾ ਪਾਲ ਪੋਸ਼ਣ ਚੱਲਦਾ, ਇਸ ਦੁਕਾਨ ਤੋਂ ਚੱਲਦਾ ਜਾਂ ਤੁਹਾਡਾ ਕੋਈ ਹੋਰ ਵੀ ਬਿਜ਼ਨਸ ਹੈਗਾ?
ਨਹੀਂ ਜੀ, ਮੇਰਾ ਕੋਈ ਬਿਜ਼ਨਸ ਨਹੀਂ ਹੈਗਾ, ਇਹ ਸਿਰਫ ਇਹ ਦੁਕਾਨ ਤੋਂ ਹੀ ਚੱਲਦਾ ਜੀ। ਹੁਣ ਤਾਂ ਗਿਆਰਾਂ ਗਿਆਰਾਂ ਤਰੀਕ ਤੋਂ ਬਾਅਦ ਮੇਰੇ ਜੀ ਉਹ ਕੰਮ ਵੀ ਬੰਦ ਆ।
ਇੱਕ ਗੱਲ ਭਾਜੀ ਮੈਂ ਹੋਰ ਸਪਸ਼ਟ ਕਰ ਦੇਵਾਂ, ਜਿੱਦਾਂ ਭਾਜੀ ਨੇ ਕਿਹਾ ਵੀ ਨਿਹੰਗ ਜਥ ਨਿਹੰਗ ਬਾਣੇ ਵਿੱਚ ਆਏ ਸੀ ਇਹ, ਜਿਹੜੇ ਬੰਦੇ ਵੀ ਆਏ ਸੀ ਉਹਨਾਂ ਨੂੰ ਮੈਂ ਸਪਸ਼ਟ ਕਹਿ ਦੇਣਾ ਚਾਹੁੰਦਾ ਵੀ ਵੀਰ ਦੇ ਨਾਲ ਜਥੇਬੰਦੀਆਂ ਨਾਲ ਨੇ, ਡਰਨ ਦੀ ਕੋਈ ਲੋੜ ਨਹੀਂ। ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਆ ਉਹ ਖਬਰਦਾਰ ਰਹਿਣ, ਵੀ ਨਿਹੰਗ ਬਾਣੇ ਨੂੰ ਬਦਨਾਮ ਨਾ ਕਰਨ।